ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਤੁਹਾਡੇ ਚਰਨਾਂ ਵਿੱਚ, ਪਰਮਾਤਮਾ ਤੁਹਾਨੂੰ ਤਰੱਕੀਆਂ ਵਾਲੀਆਂ ਬਖਸ਼ੇ। ਤੁਹਾਡੇ ਚਰਨਾਂ ਵਿੱਚ ਤੁਹਾਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਗੱਲ ਕਰਦੇ ਹਾਂ ਅਸੀਂ ਅੱਜ ਜੋ international_yoga_day, ਜੋ ਕਿ ਅੰਤਰਰਾਸ਼ਟਰੀ ਯੋਗਾ ਦਿਵਸ, ਇਹ ਕਿਉਂ ਮਨਾਇਆ ਜਾਂਦਾ ਹੈ? ਅਤੇ ਇਸ ਕਰਕੇ ਇਹ yoga ਕਰਕੇ ਜੋ ਕਿ ਸਾਨੂੰ ਬਿਮਾਰੀਆਂ ਦੂਰ ਹੁੰਦੀਆਂ ਨਹੀਂ ਹੁੰਦੀਆਂ। yoga ਇੱਕ ਯੋਗ ਦਿਵਸ ਹੈ। ਯੋਗ ਅਰਥ ਜਿਸ ਤਰ੍ਹਾਂ ਮਤਲਬ ਕਿ ਜੋ ਵੀ ਸਾਡੇ ਜੋ ਕਿ ਇੰਨੇ ਜੋ ਕਿ ਸਾਡੇ ਬਿਮਾਰੀਆਂ ਨੇ, ਸਾਡੇ ਅੰਦਰ ਰੋਗ ਭਰੇ ਹੋਏ ਨੇ, ਉਹਨਾਂ ਨੂੰ ਦੂਰ ਕਰਨ ਦੀ ਇਹ yoga ਬਣਾਈ ਹੋਈ ਹੈ। yoga ਇਹ ਸਿਰਫ ਦੌੜਨ ਨਾਲ ਜਾਂ ਕੁਝ ਹੋਰ ਤੁਰਨ ਫਿਰਨ ਨਾਲ ਨਹੀਂ ਹੁੰਦੀ। ਇਹ ਸਿਰਫ ਇੱਕ ਜੋ ਕਿ ਸ਼ਾਂਤ ਏਰੀਆ ਵਿੱਚ ਬੈਠੋ, ਤਾਜ਼ੀ ਹਵਾ 'ਚ, ਤੁਸੀਂ ਕਿਸੇ ਵੀ ਇਲਾਕੇ ਵਿੱਚ ਹੋਵੋ, ਉੱਥੇ ਚਾਦਰ ਵਿਛਾ ਕੇ ਉੱਤੇ ਬੈਠ ਜਾਓ ਅਤੇ ਬੈਠਣ ਤੋਂ ਬਾਅਦ ਤੁਸੀਂ ਚੌਂਕੜੀ ਮਾਰ ਕੇ ਬੈਠ ਜਾਓ, ਤਾਂ ਉੱਥੇ ਜੋ ਕਿ ਅੰਦਰ ਚੌਂਕੜੀ ਮਾਰ ਕੇ ਬੈਠੋਗੇ ਤਾਂ ਤੁਹਾਡੇ ਜੋ ਕਿ ਗੋਡਿਆਂ ਦਾ ਦਰਦ, ਗਿੱਟਿਆਂ ਦਾ ਦਰਦ, ਪੇਟ ਦੀ ਪ੍ਰੋਬਲਮ ਜਾਂ ਦਿਲ ਦੀਆਂ ਬਿਮਾਰੀਆਂ ਜਾਂ ਕੁਝ ਹੋਰ ਸਮੱਸਿਆਵਾਂ ਦੂਰ ਹੋ ਜਾਣਗੀਆਂ। ਕਿਉਂਕਿ ਜਦੋਂ ਵੀ ਤੁਸੀਂ ਕੋਈ ਕਸਰਤ ਕਰੋਗੇ ਤਾਂ ਜਿਵੇਂ ਜਿਵੇਂ ਤੁਸੀਂ ਕਸਰਤ ਕਰੋਗੇ ਤਾਂ ਉਵੇਂ ਉਵੇਂ ਸਰੀਰ 'ਤੇ ਬਿਮਾਰੀ ਦੂਰ ਹੁੰਦੀਆਂ ਜਾਣਗੀਆਂ। ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਜੋ ਕਿ ਦਿਲ ਬਿਮਾਰੀਆਂ ਨੇ, ਉਹ ਕੁਝ ਹੀ ਸਾਲਾਂ ਵਿੱਚ ਜਾਂ ਕੁਝ ਹੀ 2-3 ਸਾਲਾਂ ਵਿੱਚ ਹੀ ਗਾਇਬ ਹੋ ਜਾਣਗੀਆਂ। ਇਸ ਤਰ੍ਹਾਂ ਤੁਸੀਂ ਜੋ ਕਿ ਦਵਾਈਆਂ ਤੋਂ ਬਚ ਸਕੋਗੇ ਅਤੇ ਤੁਸੀਂ ਹਮੇਸ਼ਾ ਜੋ ਕਿ ਵਧੀਆ ਜ਼ਿੰਦਗੀ ਜਿਉ ਸਕੋਗੇ। ਅਤੇ ਇਸ ਨਾਲ ਜੋ ਕਿ ਸਾਡਾ ਜੋ ਕਿ ਖੂਨ ਜੋ ਕਿ ਸਾਡਾ ਜੋ ਰੁਕਿਆ ਹੋਇਆ ਹੁੰਦਾ ਜਾਂ ਖੂਨ ਉਸ ਢੰਗ ਨਾਲ ਸਾਡੇ ਸਰੀਰ ਵਿੱਚ ਨਹੀਂ ਪਹੁੰਚਦਾ ਜਾਂ ਉਸ ਜੋ ਕਿ ਲੈਵਲ ਤੱਕ ਨਹੀਂ ਪਹੁੰਚਦਾ ਜਾਂ ਉਸ ਲੈਵਲ ਤੱਕ ਸਪੀਡ ਨਹੀਂ ਫੜਦਾ, ਉਹ ਵੀ ਜੋ ਕਿ ਸਪੀਡ ਫੜਨ ਲੱਗ ਜਾਂਦਾ ਹੈ, ਆਪਣੀ ਰਫਤਾਰ ਫੜ ਲੈਂਦਾ ਹੈ, ਜਿਸ ਨਾਲ ਬਿਮਾਰੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਸਾਨੂੰ ਜੋ ਕਿ ਹਰ ਵਾਰ ਦਿਲ ਦੀਆਂ ਬਿਮਾਰੀਆਂ ਦਾ ਅਤੇ ਕੁਝ ਹੋਰ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਅਸੀਂ ਤੰਦਰੁਸਤ ਹੋ ਕੇ ਇੱਧਰ ਉੱਧਰ ਚੱਲ ਫਿਰ ਸਕਦੇ ਹਾਂ। ਇਸ ਵਿੱਚ ਸਾਨੂੰ ਹਰ ਰੋਜ਼ ਜੋ ਕਿ exercise ਸਵੇਰੇ ਸ਼ਾਮ ਜੋ ਕਿ ਸਾਨੂੰ ਕਸਰਤ yoga ਦਿਵਸ ਕਰਨਾ ਚਾਹੀਦਾ ਹੈ, ਨਾ ਕਿ ਇੱਕ ਦਿਨ ਕਰਕੇ ਛੱਡ ਦੇਣਾ ਚਾਹੀਦਾ ਹੈ। ਜੇਕਰ ਅਸੀਂ ਹਰ ਰੋਜ਼ ਕਰਾਂਗੇ ਤਾਂ ਸਾਡੇ ਅੰਦਰ ਹੋਰ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ ਅਤੇ ਅਸੀਂ ਜ਼ਿੰਦਗੀ ਵਿੱਚ ਜੋ ਕਿ ਪੜ੍ਹ ਨੇ ਉਹ ਵਧੀਆ ਕੱਢ ਸਕਾਂਗੇ। ਅਤੇ ਇੰਨੀ ਕੁ ਅਪਡੇਟ ਹੈ ਜੀ। ਸਾਡੇ ਨਾਲ ਜੁੜੇ ਪੰਜਾਬ ਪੋਡਕਾਸਟ ਨਾਲ ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ।